ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਹਰ ਬੰਦੇ ਦਾ ਸੁਪਨਾ ਹੁੰਦਾ ਹੈ ਕਿ ਇੱਕ ਸੋਹਣਾ ਘਰ ਮਕਾਨ ਹੋਵੇ। ਆਪਣੇ ਘਰਾਂ ਨੂੰ ਸਲਾਵ ਸੌਰੇ ਤੋਂ ਬਚਾਉਣ ਦੇ ਲਈ ਅੱਜ ਅਸੀਂ ਪੱਕਾ ਹੱਲ ਲੈ ਕੇ ਆਏ ਹਾਂ ਤੁਹਾਡੇ ਲਈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਜੀ। ਅਨੂਪ ਠੇਕੇਦਾਰ ਲੁੱਕ ਵਾਲੇ, ਅਨੂਪ ਠੇਕੇਦਾਰ ਲੁੱਕ ਵਾਲੇ, ਏਰੀਆ ਹੈਗਾ ਵੀਰ ਦਾ ਪੱਟੀ, ਸ਼ਿਵ ਮੈਡੀਕਲ ਸਟੋਰ ਦੇ ਸਾਹਮਣੇ ਹੈ ਜੀ। ਕੋਠੀਆਂ ਘਰਾਂ ਤੇ ਲੁੱਕ ਪਵਾਉਣ ਦੇ ਲਈ ਸੰਪਰਕ ਕਰ ਸਕਦੇ ਹੋ। ਇਹ ਤੋਂ ਇਲਾਵਾ ਵੀਰ ਇੱਕ ਪੀਓਪੀ ਦਾ ਕੰਮ ਵੀ ਕਰਦੇ ਨੇ ਜੀ। ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਜੀ ਤੇ ਕਈ ਸਾਲਾਂ ਦਾ ਵੀਰਾਂ ਦਾ ਤਜਰਬਾ ਹੈ ਜੀ। ਗਰੰਟੀ ਵਾਲਾ ਕੰਮ ਕੀਤਾ ਜਾਂਦਾ ਤੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਇਹ ਵੀਰ ਕੰਮ ਕਰਦੇ ਨੇ। ਚਾਹੇ ਤੁਸੀਂ ਪੀਓਪੀ ਕਰਵਾਉਣੀ ਹੋਵੇ ਜਾਂ ਤੁਸੀਂ ਆਪਣੇ ਕੋਠੀਆਂ ਘਰਾਂ ਦੇ ਉੱਤੇ ਲੁੱਕ ਪਵਾਉਣੀ ਹੋਵੇ, ਤਾਂ ਇਹਨਾਂ ਵੀਰਾਂ ਦੇ ਨਾਲ ਤੁਸੀਂ ਅੱਜ ਹੁਣੇ ਹੀ ਸੰਪਰਕ ਕਰ ਸਕਦੇ ਹੋ ਜੀ। ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਤੇ ਪੂਰੀ ਗਰੰਟੀ ਦੇ ਨਾਲ ਬਹੁਤ ਹੀ ਘੱਟ ਰੇਟਾਂ 'ਚ। ਨੰਬਰ ਤੁਸੀਂ ਨੋਟ ਕਰ ਲਓ, 7395538000, 7395538000। ਇਸ ਨੰਬਰ ਤੇ ਤੁਸੀਂ ਇਹਨਾਂ ਵੀਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ, ਆਪਣੇ ਕੋਠੀਆਂ ਘਰਾਂ ਤੇ ਲੁੱਕ ਪਵਾ ਸਕਦੇ ਹੋ। ਤੇ ਜੇਕਰ ਕਿਸੇ ਨੇ ਪੀਓਪੀ ਕਰਵਾਉਣੀ ਹੋਵੇ ਤਾਂ ਉਹ ਵੀ ਇਸ ਨੰਬਰ ਤੇ ਕਾਲ ਕਰ ਸਕਦੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ ਜੀ, ਤਾਂ ਕਿ ਇਹ ਵੀਡੀਓ ਹੋਰ ਵੀਰਾਂ ਤੱਕ ਪਹੁੰਚ ਸਕੇ ਤੇ ਨਾਲ ਨਾਲ ਇਹਨਾਂ ਵੀਰਾਂ ਨੂੰ ਵੱਧ ਤੋਂ ਵੱਧ ਕੰਮ ਮਿਲ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਓ ਜੀ। ਧੰਨਵਾਦ।